ਨਹੀਂ, ਅੱਜ ਸਵਾਲ ਇਹੀ ਹੈ ਨਾ ਕਿ ਅੱਜ ਇੱਕ ਵੱਖਰੀ ਪਾਰਟੀ ਬਣ ਕੇ ਉੱਭਰੀ ਹੈ, ਇੱਕ ਵੱਖਰਾ ਅਕਾਲੀ ਦਲ, ਇੱਕ ਵੱਖਰਾ ਧੜਾ ਹੈ ਜਾਂ ਅਕਾਲੀ ਦਲ ਹੈ ਇਹ?
ਅਯਾਲੀ ਸਾਹਿਬ, ਅਯਾਲੀ
ਇਹ ਹਜੇ ਤਾਂ ਅਕਾਲੀ ਦਲ ਆਏ, ਅਸੀਂ ਤਾਂ ਉਹ ਅਕਾਲੀ ਦਲ ਜੋ ਸਾਨੂੰ ਹੁਕਮ ਹੋਇਆ ਸੀ ਉਹਦੇ ਚੋਂ ਪਹਿਲਾ ਧੜਾ ਹੀ ਬਾਕੀ ਬਾਗੀ ਹੋ ਗਿਆ, ਤੇ ਨਹੀਂ ਅਸੀਂ ਤਾਂ ਇਹਨੂੰ ਇਕੱਠਾ ਹੀ ਕਰਨਾ ਚਾਹੁੰਦੇ ਸੀ, ਉਹਨਾਂ ਨੇ ਨਹੀਂ ਕਰਵਾਇਆ।
ਹੂੰ ਨਹੀਂ, ਟੈਕਨੀਕਲੀ ਵੀ ਦੇਖ ਲਈਏ ਨਾ, ਟੈਕਨੀਕਲੀ ਇਹਨੂੰ ਚੋਣ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਕੇ ਦੇ ਦਿੱਤਾ, ਜ਼ਾਹਿਰ ਹੈ ਤੁਹਾਡੇ ਕੋਲ ਚੋਣ ਨਿਸ਼ਾਨ ਵੀ ਆਊਗਾ ਇੱਕ
ਅਯਾਲੀ ਸਾਹਿਬ ਅਯਾਲੀ ਸਾਹਿਬ ਇੱਕ ਇੱਕ ਮਿੰਟ, ਇੱਕ ਮਿੰਟ
ਇਹ ਅਸੀਂ ਨਹੀਂ ਲਿਖ ਕੇ ਦਿੱਤਾ ਯਾਰ, ਇੱਕ ਭਰਤੀ ਕਮੇਟੀ ਦਾ ਕੰਮ ਨਹੀਂ।
ਵੱਖਰੇ ਪੱਧਰ ਦੇ ਉੱਤੇ। ਹੂੰ
ਭਰਤੀ ਕਮੇਟੀ ਦਾ ਕੰਮ ਸੀ ਵੀ ਭਰਤੀ ਕਰਕੇ ਸਾਰਿਆਂ ਨੂੰ ਇੱਕ ਸਰਵ ਪ੍ਰਵਾਨਿਤ ਲੀਡਰਸ਼ਿਪ ਦੇਣਾ, ਡੈਲੀਗੇਟ ਚੁਣਨੇ।
ਵੀਰ, ਇੱਕ ਮਿੰਟ।
ਉਹ ਸਾਡਾ ਜੇ ਇਹ ਵੀ ਨਾਲ ਉਦੋਂ ਹੀ ਕਰਾ ਲੈਂਦੇ ਤਾਂ ਇਹ ਪ੍ਰੋਬਲਮ ਹੀ ਨਹੀਂ ਆਉਣੀ ਸੀ।
ਕੀ ਹੁਣ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ ਹੈ ਜੀ? ਕੀ ਹੁਣ
ਦੇਖੋ, ਜਿਹੜੀ ਅਕਾਲ ਤਖਤ ਸਾਹਿਬ ਵਾਲੀ ਜ਼ਿੰਮੇਵਾਰੀ ਤਾਂ ਜਿਹੜੀ ਭਰਤੀ ਵਾਲੀ ਖਤਮ ਹੋ ਗਈ ਆ, ਪੰਥਕ ਏਕਤਾ ਵਾਲੀ ਜ਼ਿੰਮੇਵਾਰੀ ਰਹਿੰਦੀ ਆ, ਉਹਦੇ ਤੇ ਕੰਮ ਕਰਾਂਗੇ।
ਹਾਂ
ਨਹੀਂ ਅਯਾਲੀ ਸਾਹਿਬ, ਸਵਾਲ ਹੀ ਇਹੀ ਹੈ ਨਾ,
ਬਹੁਤ ਸਾਰੇ ਸ਼੍ਰੋਮਣੀ ਅਕਾਲੀ ਦਲ ਇਸ ਤੋਂ ਪਹਿਲਾਂ ਬਣੇ, ਸੰਯੁਕਤ ਬਣਿਆ, ਟਕਸਾਲੀ ਬਣਿਆ, ਉੱਨੀ ਸੌ ਵੀਹ ਬਣੇ, ਕਈ ਸਾਰੀਆਂ ਉਦਾਹਰਨਾਂ ਸਾਡੇ ਸਾਹਮਣੇ ਪਈਆਂ ਨੇ, ਪਰ ਉਹ ਇਕੱਠੇ ਵੀ ਹੁੰਦੇ ਰਹੇ ਆ।
ਤਾਂ ਇਕੱਠੇ ਵੀ ਹੁੰਦੇ ਰਹੇ ਨੇ।
ਉਹਦੇ ਵਾਸਤੇ ਕੀ ਉਪਰਾਲੇ ਕਰੋਗੇ? ਕੀ
ਅਸੀਂ ਪੂਰੇ ਯਤਨ ਕਰਾਂਗੇ ਜੀ, ਜਿਹਦੇ 'ਚ ਸਾਡਾ ਕੋਈ ਸਵਾਰਥ ਨਹੀਂ ਹੋਊਗਾ,
ਹੂੰ
ਅਯਾਲੀ ਸਾਹਿਬ ਇਹੀ ਤਾਂ ਸਵਾਲ ਹੈ ਨਾ, ਹੁਣ ਨਵਾਂ ਚੋਣ ਨਿਸ਼ਾਨ ਆਊਗਾ, ਨਵੀਂ ਪਾਰਟੀ ਹੈਗੀ ਹੈ ਹੁਣ।
ਬਸ ਵੀ ਸਾਰੇ ਇਕੱਠੇ ਹੋਣ। ਉਹਦੀ ਮੈਂ ਗੱਲ ਨਹੀਂ ਕਰ ਰਿਹਾ, ਮੈਂ ਤਾਂ ਭਰਤੀ ਕਮੇਟੀ ਦੀ ਗੱਲ ਕਰ ਰਿਹਾ ਜਿਹੜੀ ਸਾਡੀ ਜ਼ਿੰਮੇਵਾਰੀ ਆ। ਇੱਕ ਰਹਿੰਦੀ ਆ ਵੀ ਸਾਰਿਆਂ ਨੂੰ ਇਕੱਠੇ ਕਰੀਏ, ਉਹ ਕੋਸ਼ਿਸ਼ ਕਰਾਂਗੇ।
ਤੁਸੀਂ ਸੰਤੁਸ਼ਟ ਹੋ ਜਿਹੜੀ ਅੱਜ ਚੋਣ ਹੋਈ ਹੈ? ਤੁਹਾਨੂੰ ਲੱਗਦਾ ਕਿ ਠੀਕ ਫੈਸਲਾ ਹੋਇਆ?
ਨਹੀਂ, ਡੈ ਡੈਲੀਗੇਟਾਂ ਦਾ ਫੈਸਲਾ ਜੀ, ਜਿਹੜੇ ਡੈਲੀਗੇਟ ਲੋਕਾਂ ਨੇ ਪੰਦਰਾਂ ਲੱਖ ਨੇ ਚੁਣੇ ਸੀ ਉਹਨਾਂ ਦਾ ਫੈਸਲਾ ਵਾ।
ਨਹੀਂ, ਤੁਸੀਂ ਐਜ਼ ਅ ਸਿੱਖ ਇਹ ਮੰਨਦੇ ਹੋ ਕਿ giani harpreet singh ਪ੍ਰਧਾਨ ਹੋਣੇ ਚਾਹੀਦੇ?
ਦੇਖੋ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਰਹਿ ਗਿਆ, ਉਹਨੂੰ ਹੋਰ ਹੁਣ ਕਾਬਲੀਅਤ ਕੀ ਦਿਖਾਉਣ ਦੀ ਲੋੜ ਹੈਗੀ ਹੈ? ਸਭ ਸਭ ਪਤਾ ਹੀ ਹੈ
ਦਫ਼ਤਰ ਦਫ਼ਤਰ ਦੀ ਗੱਲ ਕੀਤੀ ਸੀ ਕਿ ਅਸੀਂ ਤਿੰਨ ਚੀਜ਼ਾਂ ਨੇ ਜਿਹੜੀਆਂ ਚੁੱਲ੍ਹੇ ਦੇ ਥੱਲੇ ਤਿੰਨ ਸਟੈਂਡ ਨੇ।
ਯਾਰ। ਉਹ ਉਹਨਾਂ ਨਾਲ ਗੱਲ ਕਰੋ ਨਾ ਜੀ, ਮੇਰੇ ਨਾਲ ਨਾ ਕਰੋ। ਕਮੇਟੀ ਦੇ ਨਾਲ ਕੋਈ ਯਾਰ
ਨਹੀਂ, ਉਹਦੇ ਉਹਦੇ ਵਾਸਤੇ ਇਹ ਨਾ ਕਿ ਤੁਸੀਂ ਪਾਰਟੀ ਦਾ ਹਿੱਸਾ ਹੈਗੇ ਹੋ ਜੀ ਅੱਜ ਪ- ਪੰਜ ਮੈਂਬਰੀ ਕਮੇਟੀ ਦਾ।
ਯਾਰ ਅਸੀਂ ਕਮੇਟੀ ਦਾ ਹਿੱਸਾ ਵਾ, ਕਮੇਟੀ ਦਾ ਕਾਰਜ ਅੱਜ ਪੂਰਾ ਹੋ
ਹੂੰ।
ਅਯਾਲੀ ਸਾਹਿਬ, ਹੁਣ ਜਿਹੜੀ ਬਾਕੀ ਧਿਰਾਂ ਨੇ, ਚਾਹੇ ਉਹ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਪਾਰਟੀ ਹੈ ਜਾਂ ਸਿਮਰਨਜੀਤ ਸਿੰਘ ਮਾਨ ਸਾਹਿਬ ਹੋਰਾਂ ਦੀ ਪਾਰਟੀ ਹੈ, ਉਹਨਾਂ ਕੋਲ ਹੁਣ ਪੰਜ ਮੈਂਬਰੀ ਭਰਤੀ ਕਮੇਟੀ ਜਾਏਗੀ ਕਿਉਂਕਿ ਅਜੇ ਪੰਥਕ ਏਕਤਾ ਨਹੀਂ ਹੋਈ।
ਗਿਆ। ਬਿਲਕੁਲ, ਅਸੀਂ ਤਾਂ ਪਹਿਲਾਂ ਵੀ ਜਾ ਕੇ ਆਏ ਹਾਂ, ਆਉਣ ਵਾਲੇ ਸਮੇਂ 'ਚ ਵੀ ਜਾਵਾਂਗੇ, ਸਾਰਿਆਂ ਕੋਲ ਜਾਵਾਂਗੇ,
ਐਸਜੀਪੀਸੀ ਚੋਣਾਂ ਇਕੱਠਿਆਂ ਲੜਨ ਦਾ ਕੋਈ ਇਰਾਦਾ ਹੈ?
ਸਮਾਂ ਦੱਸੂਗਾ ਜੀ। ਅਸੀਂ ਤਾਂ ਉਹਦੇ 'ਚ ਵੀ ਚਾਹਾਂਗੇ ਸਾਰੇ ਪੰਥਕ ਏਕਤਾ ਕਰਨ ਅਤੇ ਜਿਹੜੇ ਯੋਗ ਉਮੀਦਵਾਰ ਅੱਗੇ ਆਉਣ, ਸਹੀ ਢੰਗ ਨਾਲ ਐਸ ਜੀ ਪੀ ਸੀ ਦੀ ਜਿਹੜੀ ਅਗਵਾਈ ਕਰਨ।
ਹਾਂ ਹੂੰ ਜੇ ਚੋਣ ਹੁਣ ਚੁਣੌਤੀ ਦਿੱਤੀ ਜਾਂਦੀ ਹੈ, ਇਹ ਪਹਿਲਾਂ ਚੋਣ ਕਮਿਸ਼ਨ ਕੋਲ ਜਾਊ, ਫਿਰ ਸੁਪਰੀਮ ਕੋਰਟ ਜਾਊ।
ਸੋ ਕੋਸ਼ਿਸ਼ ਹੈ ਸਾਡੀ ਤਾਂ ਇਹ।
ਨਹੀਂ ਅਯਾਲੀ ਸਾਹਿਬ,
ਇੱਕ ਐਮਐਲਏ ਤੁਸੀਂ ਹੋ, ਇੱਕ ਐਮਐਲਏ ਉੱਧਰ ਹੈ ਤੇ ਇੱਕ ਐਮਐਲਏ ਨੇ ਪਾਰਟੀ ਛੱਡਤੀ ਹੈ, ਫਿਰ ਟੈਕਨੀਕਲੀ ਤੁਸੀਂ ਕੀ ਮੰਨਦੇ ਹੋ ਕਿ ਟੈਕਨੀਕਲੀ ਤੁਸੀਂ ਸਟਰੋਂਗ ਹੋ ਜੇ ਅਦਾਲਤ ਤੱਕ ਮਾਮਲਾ ਜਾਂਦਾ ਹੈ ਤਾਂ?
ਯਾਰ ਮੈਂ ਤਾਂ ਉਹਦੇ ਲਈ ਕੋਈ ਕਹਿ ਹੀ ਨਹੀਂ ਸਕਦਾ, ਸਾਡਾ ਕੰਮ ਭਰਤੀ ਕਮੇਟੀ ਦਾ, ਉਹਦਾ ਇਹ ਕਿਸੇ ਅਧਿਕਾਰ ਖੇਤਰ ਹੀ ਹੈ ਨਹੀਂ।
ਅਯਾਲੀ ਸਾਹਿਬ ਇੱਕ ਕੁਐਸਚਨ ਹੈ, ਅਯਾਲੀ ਸਾਹਿਬ, ਅਯਾਲੀ ਸਾਹਿਬ ਇੱਕ
ਜਿਹੜੇ ਤੁਸੀਂ ਮੇਰੇ ਤੋਂ ਸਵਾਲ ਪੁੱਛ ਰਹੇ ਹੋ, ਮੇਰੇ ਅਧਿਕਾਰ ਖੇਤਰ ਦੇ ਨਹੀਂ ਹੈਗੇ।
ਜੀ
ਹਾਂ ਹਾਂਜੀ
ਕੁਐਸਚਨ ਹੈ। ਜਥੇਦਾਰ ਸਾਹਿਬ ਨੇ ਫਸੀਲ ਤੋਂ ਕਿਹਾ ਸੀ ਕਿ ਮੌਜੂਦਾ ਅਕਾਲੀ ਲੀਡਰਸ਼ਿਪ ਜਿਹੜੀ ਹੈ ਉਹ ਆਪਣਾ ਪੂਰਾ ਗਵਾ ਚੁੱਕੀ ਹੈ ਆਪਣੀ ਕ੍ਰੈਡੀਬਿਲਿਟੀ, ਤੇ ਹੁਣ ਉਸ ਸਿਚੁਏਸ਼ਨ ਦੇ ਵਿੱਚ ਉਸ ਲੀਡਰਸ਼ਿਪ ਨੂੰ ਇਕੱਠਿਆਂ ਕੀਤਾ ਜਾਵੇਗਾ, ਉਹਦੇ ਨਾਲ ਗੱਠਜੋੜ ਹੋ ਸਕਦਾ ਹੈ ਜੇ ਉਹ ਕ੍ਰੈਡੀਬਿਲਿਟੀ ਗਵਾ ਚੁੱਕੇ ਆ ਤਾਂ?
ਯਾਰ, ਜੇ ਜੇ ਗਵਾ ਚੁੱਕੇ ਆ ਤੇ ਇਹਦਾ ਮਤਲਬ ਇਕੱਠਾ ਤਾਂ ਗਵਾ ਚੁੱਕੇ ਤਾਂ ਸਾਡੇ ਵਿੱਚ ਵੀ ਹੋਣਗੇ ਬਹੁਤ ਸਾਰੇ, ਕੰਮ ਤਾਂ ਕਰ ਸਕਦੇ ਆ ਨਾ, ਉਹਨਾਂ ਨੂੰ ਅਗਵਾਈ ਦੇਣ ਦੀ ਗੱਲ ਆ ਨਾ ਵੀ ਉਹਨਾਂ ਨੂੰ ਕਿੱਥੇ ਰੱਖਣਾ ਵਾ।
ਹੂੰ ਹੂੰ
ਜੀ, ਬਹੁਤ ਸ਼ੁਕਰੀਆ ਜੀ।
ਠੀਕ ਨਹੀਂ ਗੱਲ?
ਤਾਂ ਇਸ ਵੇਲੇ ਮਨਪ੍ਰੀਤ ਸਿੰਘ ਅਯਾਲੀ ਸਾਹਿਬ ਹੋਰਾਂ ਦੇ ਨਾਲ।
ਕੰਮ ਤਾਂ ਕੋਈ ਵੀ ਕਰ ਸਕਦਾ।
ਚੋਣ ਪ੍ਰਕਿਰਿਆ ਮੁਕੰਮਲ ਹੋਈ ਹੈ, ਸਰਬਸੰਮਤੀ ਨਾਲ ਹੋਈ ਹੈ ਔਰ ਸਾਨੂੰ ਇਹ ਉਮੀਦ ਵੀ ਸੀ, ਸਾਡੀ ਕੋਸ਼ਿਸ਼ ਵੀ ਸੀ ਕਿ ਐਡਾ ਵੱਡਾ ਪਲੇਟਫਾਰਮ ਜਿਹੜਾ ਸਿਰਜਿਆ ਗਿਆ akaltakht sahib ਦੀ ਰਹਿਨਮਾਈ ਹੇਠ, ਜਿੱਥੇ ਪੰਦਰਾਂ ਲੱਖ ਦੀ ਭਰਤੀ ਹੋਈ ਹੈ ਬਿਨਾਂ ਕਿਸੇ ਪੋਲੀਟੀਕਲ ਪਾਰਟੀ ਤੋਂ, ਬਿਨਾਂ ਕਿਸੇ ਸੈਟਅਪ ਤੋਂ, ਔਰ ਭਰਤੀ ਵੀ ਸਹੀ ਹੋਈ ਹੈ, ਜਿਹਦੀਆਂ ਭਾਵਨਾਵਾਂ ਨੂੰ ਕਿਤੇ ਕੋਈ ਠੇਸ ਨਾ ਪਹੁੰਚ ਜਾਵੇ। ਸੋ ਇਸ ਕਰਕੇ ਜੋ ਫੈਸਲਾ ਪੰਥ ਨੇ ਕੀਤਾ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਸਰਬਸੰਮਤੀ ਨਾਲ ਹੋਈ ਹੈ, giani harpreet singh ਜੀ ਬਣੇ ਨੇ ਔਰ ਪੰਥਕ ਕੌਂਸਲ ਬਣਾਈ ਹੈ ਧਰਮ ਦਾ ਕੁੰਡਾ ਰਾਜਨੀਤੀ ਤੇ ਰੱਖਣ ਲਈ, ਬੀਬੀ ਸਤਵੰਤ ਕੌਰ ਨੂੰ ਅਗਵਾਈ ਮਿਲੀ ਹੈ। ਦੋਨੋਂ ਸ਼ਖਸੀਅਤਾਂ ਪੰਥ ਪ੍ਰਵਾਨਿਤ ਨੇ ਔਰ ਦੋਨੋਂ ਪੰਥ ਦੀ ਚੜ੍ਹਦੀ ਕਲਾ ਲਈ ਮਿਲ ਕੇ ਕੰਮ ਵੀ ਕਰਨਗੀਆਂ ਔਰ ਪੰਥ ਨੂੰ ਅੱਗੇ ਲੈ ਕੇ ਜਾਣਗੀਆਂ।
ਸੁਖਬੀਰ ਸਿੰਘ ਬਾਦਲ ਜਿਸ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰ ਰਿਹਾ, ਉਧਰੋਂ ਕਲੇਰ ਹੋਰਾਂ ਨੇ ਇੱਕ ਰਿਐਕਸ਼ਨ ਦਿੱਤਾ ਆਪਣੀ ਪਾਰਟੀ ਵੱਲੋਂ। ਉਹ ਕਹਿ ਰਿਹਾ ਕਿ ਅਸੀਂ ਤਾਂ ਮੁਕੰਮਲ ਤਰੀਕੇ ਨਾਲ, ਪ੍ਰੋਪਰ ਤਰੀਕੇ ਨਾਲ ਪ੍ਰਧਾਨ ਦੀ ਚੋਣ ਕੀਤੀ ਸੀ ਤੇ ਅੱਜ ਕਹਿੰਦੇ ਸਾਰਾ ਕੁਝ ਬੋਗਸ ਹੋਇਆ। ਔਰ ਕਿਉਂ ਨਾ ਸ਼ੱਕ ਕੀਤਾ ਜਾਵੇ ਕਿ ਪਹਿਲਾਂ giani harpreet singh ਜਦੋਂ akaltakht sahib ਦੇ ਜਥੇਦਾਰ ਸੀ, ਦੋ ਤਰੀਕ ਨੂੰ ਉਹਨਾਂ ਨੇ ਹੀ ਧੜਾ ਬਣਾਇਆ, ਉਸੇ ਧੜੇ ਦੇ ਆ ਕੇ ਪ੍ਰਧਾਨ ਬਣ ਗਏ।
ਯਾਰ, ਉਹਨਾਂ ਦੀ ਮੈਂ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ। ਉਹ ਤਾਂ ਇੰਨਾ ਨੀਵੇਂ ਚਲੇ ਗਏ ਨਾ ਰਾਜਨੀਤਿਕ ਤੌਰ ਤੇ। ਤੁਸੀਂ ਮੰਨੋਗੇ ਕਿ ਸਾਨੂੰ ਭਾਈ ਗੁਰਦਾਸ ਹਾਲ ਦੇਣ ਤੋਂ ਜਵਾਬ ਕਰਤਾ ਦੇਤਾ, ਸਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇਣ ਤੋਂ ਜਵਾਬ ਦੇਤਾ।
ਹੂੰ
ਜਿਹੜੇ ਲੋਕ ਇੰਨਾ ਨੀਵਾਂ ਜਾ ਸਕਦੇ ਨੇ, ਉਹਨਾਂ ਦੀ ਗੱਲਾਂ ਦਾ ਅਸੀਂ ਕੋਈ ਜਵਾਬ ਨਹੀਂ ਦੇਣਾ।
ਹੂੰ
ਇਹ ਪੰਥ ਫੈਸਲਾ ਕਰੂਗਾ ਹੁਣ ਕਿ ਜੋ ਸ਼੍ਰੀ akaltakht sahib ਤੋਂ ਭਗੌੜੇ ਨੇ, ਉਹਨਾਂ ਦੀ ਉਹਨਾਂ ਨੇ ਕਿਸ ਤਰ੍ਹਾਂ ਦਾ ਵਿਵਹਾਰ ਕਰਨਾ, ਔਰ ਜਿਹੜੇ akaltakht sahib ਨੂੰ ਸਮਰਪਿਤ ਹੋ ਕੇ ਸਾਰੇ ਆਪਦੇ ਰਾਜਨੀਤਿਕ ਸਵਾਰਥ ਛੱਡ ਕੇ ਪੰਥ ਦੀਆਂ ਭਾਵਨਾਵਾਂ ਅਨੁਸਾਰ ਤੁਰੇ ਨੇ, ਉਹਨਾਂ ਨੂੰ ਸਹਿਯੋਗ ਦੇਣਾ।
ਹੂੰ
ਸਾਡਾ ਪੱਕਾ ਵਿਸ਼ਵਾਸ ਹੈ, ਦ੍ਰਿੜ ਵਿਸ਼ਵਾਸ ਹੈ ਕਿ ਜੋ ਪਲੇਟਫਾਰਮ ਇਹ ਸ਼੍ਰੀ akaltakht sahib ਤੋਂ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਅਸ਼ੀਰਵਾਦ ਨਾਲ ਸ਼ੁਰੂ ਹੋਇਆ, ਇਹਦੀ ਚੜ੍ਹਦੀ ਕਲਾ ਹੋਣੀ ਹੈ। ਇਹ ਇੱਕ ਪੰਥ ਪ੍ਰਵਾਨਿਤ ਪਲੇਟਫਾਰਮ ਬਣਨਾ, ਸ਼੍ਰੋਮਣੀ ਅਕਾਲੀ ਦਲ ਇਹੀ ਰਹੂਗਾ ਔਰ ਅਸੀਂ ਸਾਰੀਆਂ ਪੰਥਕ ਧਿਰਾਂ ਨੂੰ ਨਾਲ ਲੈ ਕੇ ਇਹਨੂੰ ਇਕੱਠਾ ਕਰਨ ਦਾ ਕੋਸ਼ਿਸ਼ ਕਰਾਂਗੇ।
ਚੰਡੀਗੜ੍ਹ ਵਾਲੇ ਚੰਡੀਗੜ੍ਹ ਵਾਲੇ ਮੁੱਖ ਦਫ਼ਤਰ ਤੇ ਦਾਅਵਾ ਕਰੋਗੇ ਜੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਆ?
ਦਫ਼ਤਰਾਂ ਨਾਲ ਪਾਰਟੀਆਂ ਚੱਲਦੀਆਂ ਨੇ, ਦਫ਼ਤਰ ਤਾਂ ਉਹਨਾਂ ਕੋਲ ਹੈਗੇ, ਫਿਰ ਚੱਲ ਰਹੀ ਹੈ ਹੁਣ ਪਾਰਟੀ, ਕੋਈ ਹਾਲ ਹੈਗਾ ਉਹਨਾਂ ਦਾ?
ਹੂੰ
ਪਾਰਟੀਆਂ ਸੰਗਤ ਦੀਆਂ ਭਾਵਨਾਵਾਂ ਨਾਲ ਚੱਲਦੀਆਂ ਹੁੰਦੀਆਂ ਨੇ, ਸੰਗਤ ਦੇ ਆਸ਼ੀਰਵਾਦ ਨਾਲ ਚੱਲਦੀਆਂ ਹੁੰਦੀਆਂ ਨੇ।
ਹੂੰ ਹੂੰ
ਦਫ਼ਤਰ ਤਾਂ ਫਿਰ ਬਹੁਤ ਨੇ ਉਹਨਾਂ ਕੋਲੇ, ਵੱਡੇ ਘਰਾਣੇ ਨੇ।
ਹੂੰ
ਇਹ ਪੰਥ ਦੀ ਵਹੀਰ ਹੈ, ਤਾਂ ਘਰ ਘਰ ਦਫ਼ਤਰ ਹੁੰਦਾ।
ਹੂੰ
ਜਿਹੜਾ ਵੀ ਬੰਦਾ ਤੁਰੂਗਾ ਉਹ ਦਫ਼ਤਰ ਹੀ ਹੋਊਗਾ ਅਕਾਲੀ ਦਲ ਦਾ।
ਹੂੰ
ਸੋ ਉਹ ਚੀਜ਼ਾਂ ਦੀ ਲੜਾਈ ਲੜਨੀ ਬਣਦੀ ਹੈ, ਕਿਉਂਕਿ ਪੰਥ ਇੱਧਰ ਆ ਸਾਰਾ, ਅਕਾਲੀ ਦਲ ਦਾ ਵਰਕਰ ਇੱਧਰ ਆ।
ਹੂੰ
ਪਰੰਤੂ ਸਾਡਾ ਉਹ ਏਜੰਡਾ ਨਹੀਂ ਹੈ। ਸਾਡਾ ਏਜੰਡਾ ਪੰਥ ਨੂੰ ਲਾਮਬੰਦ ਕਰਨਾ, ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਨਾ ਔਰ ਪੰਥ ਨੂੰ ਅੱਗੇ ਲੈ ਕੇ ਪੰਥ ਔਰ ਪੰਜਾਬ ਦੇ ਮਸਲਿਆਂ ਲਈ ਲੜਨਾ।
ਚੂਨਾ ਸਾਹਿਬ ਚੂਨਾ ਸਾਹਿਬ ਜਿਹੜੀ ਉਹ ਉਹ ਲੀਡਰਸ਼ਿਪ ਹੈਗੀ ਆ, ਉਹ ਲੀਡਰਸ਼ਿਪ ਇਹ ਕਿਉਂ ਕਹਿੰਦੀ ਰਹੀ ਕਿ ਸੁਖਬੀਰ ਸਿੰਘ ਬਾਦਲ ਤੋਂ ਫਿਰ ਦੂਜਾ ਕੌਣ ਕੌਣ ਹੋਊਗਾ ਪ੍ਰਧਾਨ? ਤੁਸੀਂ ਵੀ ਉਸ ਲੀਡਰਸ਼ਿਪ ਦਾ ਹਿੱਸਾ ਰਹੇ ਹੋ। ਬੇਸ਼ੱਕ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਚੁਣ ਲਿਆ, ਤਾਂ ਉੱਥੋਂ ਸਟੇਜ ਤੋਂ ਇਹ ਦੱਸ ਵੀ ਦਿੱਤਾ ਕਿ ਠੀਕ ਹੈ, ਸਾਡਾ ਇਹ ਪ੍ਰਧਾਨ ਆ, ਪਰ ਇਹ ਗੱਲ ਕਿਉਂ ਸਾਹਮਣੇ ਆਉਂਦੀ ਰਹੀ ਕਿ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਦੱਸੋ ਫਿਰ ਕੌਣ ਬੰਦਾ ਹੋਊਗਾ?
ਯਾਰ, ਇਹਨਾਂ ਲੋਕਾਂ ਦੀਆਂ ਯਾਰ ਕੀ ਇਹਨਾਂ ਦੀਆਂ ਵਜ੍ਹਾ ਦਾ ਜਵਾਬ ਦੇਣਾ?
ਉਹਦੇ ਪਿੱਛੇ ਉਹਦੇ ਪਿੱਛੇ ਵਜ੍ਹਾ ਦਾ ਵਜ੍ਹਾ ਕੀ ਸੀਗੀ?
ਮੇਰੀ ਗੱਲ ਸੁਣ, ਜਿਹੜਾ ਪੰਥ ਹੈ, ਪੰਥ ਤਾਂ ਗੁਰੂ ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਵੀ ਚੱਲ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਵੀ ਚੱਲ ਰਿਹਾ ਪੰਥ। ਵੱਡੇ ਵੱਡੇ ਯੋਧੇ ਜਰਨੈਲ, ਆਪਾਂ ਆਪਣੇ ਇੱਥੇ ਖੜੇ ਹਾਂ ਅੱਜ ਅਕਾਲੀ ਬਾਬਾ ਫੂਲਾ ਸਿੰਘ ਦੇ ਸਥਾਨ ਤੇ, ਐਡੀਆਂ ਵੱਡੀਆਂ ਸ਼ਖਸੀਅਤਾਂ ਚਲੀਆਂ ਗਈਆਂ ਸੰਸਾਰ ਤੋਂ, ਉਦੋਂ ਬਾਅਦ ਵੀ ਚੱਲ ਰਿਹਾ। ਕੀ ਸੁਖਬੀਰ ਸਿੰਘ ਤੇ ਬਾਦਲ ਤੋਂ ਬਾਅਦ ਨਹੀਂ ਪੰਥ ਚੱਲ ਸਕਦਾ?
ਹੂੰ
ਜੇ ਬੰਦੇ ਨੂੰ ਇੰਨਾ ਕਿਸੇ ਨੂੰ ਆਪਦੇ ਆਪ ਤੇ ਜਾਂ ਆਪਦੇ ਹੰਕਾਰ ਹੋ ਜਾਵੇ, ਉਹ ਗੁਰੂ ਨੂੰ ਭਾਉਂਦਾ ਨਹੀਂ ਹੈ। ਸੋ ਪੰਥ ਨੇ ਤਾਂ ਸਿਧਾਂਤਾਂ ਨਾਲ ਚੱਲਣਾ, ਸਿਧਾਂਤਾਂ ਤੋਂ ਬੇਮੁਖ ਹੋ ਗਏ, ਪੰਥ ਤਾਂ ਉਹਨਾਂ ਨਾਲ ਹੈ ਹੀ ਨਹੀਂ।
ਹੂੰ
ਉਹ ਤਾਂ ਇੱਕ ਢਾਂਚੇ ਤੇ ਕਾਬਜ਼ ਹੋਏ, ਦਫ਼ਤਰ ਤੇ ਨਿਸ਼ਾਨ ਤੇ ਸਾਡੇ ਤੇ ਕਾਬਜ਼ ਹੋਏ ਬੈਠੇ ਨੇ।
ਹੂੰ ਹੂੰ
ਪੰਥ ਕਿੱਥੇ ਉਹਨਾਂ ਨਾਲ?
ਸ਼੍ਰੋਮਣੀ ਸ਼੍ਰੋਮਣੀ ਕਮੇਟੀ ਤੇ ਜਿਹੜਾ ਉਹਨਾਂ ਜਵਾਬ ਦਿੱਤਾ ਹੈ, ਪ੍ਰਧਾਨ ਨੇ ਜਵਾਬ ਦਿੱਤਾ ਜਾਂ ਕਿਹਨੇ ਜਵਾਬ ਦਿੱਤਾ ਸੀ ਤੁਹਾਨੂੰ ਥਾਂ ਦੇਣ ਤੋਂ ਜੀ?
ਪੰਥ ਵਾਲੀ ਤਾਂ ਗੱਲ ਹੀ ਨਹੀਂ ਹੈ। ਅਸੀਂ ਚਿੱਠੀ ਲਿਖੀ ਸੀ, ਚਿੱਠੀ ਉਹਨਾਂ ਨੇ ਰੈਫਰ ਕਰਕੇ ਉਹ ਜਵਾਬ ਦੇ ਦਿੱਤਾ।
ਹਾਂਜੀ ਹਾਂਜੀ
ਸੋ ਉਹ ਲਿਖਤੀ ਜਵਾਬ ਸਾਡੇ ਕੋਲ ਹੈਗਾ। ਸੋ ਇਸ ਕਰਕੇ ਉਹਨਾਂ ਨੇ, ਮੈਂ ਸਮਝਦਾ, ਬਹੁਤ ਹੀ ਬਚਕਾਨਾ ਹਰਕਤ ਕੀਤੀ ਹੈ ਜੋ ਨਹੀਂ ਸੀ ਉਹਨਾਂ ਨੂੰ ਕਰਨੀ ਚਾਹੀਦੀ।
ਹੂੰ ਨਹੀਂ, ਪਰ ਸ਼੍ਰੋਮਣੀ ਕਮੇਟੀ ਦੇ ਵਿੱਚ ਅਕਾਲੀ ਦਲ ਦੇ ਜਿਹੜੇ ਪ੍ਰਬੰਧਕ ਕਹਿੰਦੇ ਦਖਲਅੰਦਾਜ਼ੀ ਨਹੀਂ ਕਰਦੇ ਅਸੀਂ, ਪਰ ਇਹਨਾਂ ਨੇ ਦਖਲਅੰਦਾਜ਼ੀ ਕੀਤੀ, ਮੰਨਦੇ ਹੋ ਇੱਥੇ ਜਾਂ ਕੀ ਕਾਰਨ ਰਿਹਾ ਇਹਦਾ?
ਅਸੀਂ ਉਹਨਾਂ ਨੇ ਕੀਤੀ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਕੀਤੀ, ਪਰ ਜਿਹਦਾ ਪ੍ਰੋਰੋਗੇਟਿਵ ਸੀਗਾ ਉਹਨਾਂ ਨੂੰ ਇਹਦੇ ਤੇ ਪਹਿਰਾ ਦੇਣਾ ਚਾਹੀਦਾ ਸੀ।
ਹੂੰ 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 ਹੂੰ
ਕੋਈ ਕਿਸੇ ਨੂੰ ਕੀ ਕਹਿੰਦਾ, ਉਹ ਜਿਹਦੀ ਕਲਮ ਨਾਲ ਦੱਸ ਸਾਰਾ ਕੁਝ ਹੋ ਰਿਹਾ, ਉਹਨੂੰ ਉਹਦੀ ਜ਼ਿੰਮੇਵਾਰੀ ਤੈਅ ਹੁੰਦੀ ਹੈ।
ਹੂੰ
ਸੋ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਆਪਦੀ ਜ਼ਿੰਮੇਵਾਰੀ ਪੰਥਕ ਉਹਦੇ ਸੋਚ ਨਾਲ ਨਿਭਾਉਣ, ਕਿਸੇ ਦਾ ਹੱਥ ਠੋਕੇ ਬਣ ਕੇ ਫੈਸਲੇ ਨਾ ਕਰਨ।
ਉਹ ਕਹਿੰਦੇ ਕਿ ਹਾਲ ਦੇਣ ਦੀ ਗੱਲ ਹਾਲ ਦੇਣ ਦੀ ਗੱਲ ਹੋਈ ਸੀ, ਸ਼ਾਇਦ ਗੁਰੂ ਗ੍ਰੰਥ ਸਾਹਿਬ ਉੱਥੇ ਪ੍ਰਕਾਸ਼ ਨਹੀਂ ਕਰ ਸਕਦੇ ਸੀਗੇ, ਇਜਾਜ਼ਤ ਮਿਲੀ ਸੀ।
ਚਲੋ ਉਹਨਾਂ ਨੇ ਨਹੀਂ ਕਿਹਾ ਵੀ ਨਹੀਂ ਕਰ ਸਕਦੇ, ਤਾਂ ਇਹ ਤੋਂ ਮੰਦਭਾਗੀ ਹੋਰ ਗੱਲ ਕੀ ਹੋ ਸਕਦੀ ਹੈ?
ਹੂੰ।
ਝੁੰਦਾ ਸਾਹਿਬ ਝੁੰਦਾ ਸਾਹਿਬ ਇੱਕ ਸਵਾਲ ਦਾ ਜਵਾਬ ਹੋਰ ਦੇ ਜਾਏ ਜੇ ਕਿ ਇਹ ਇਲਜ਼ਾਮ ਹੈ ਬੇਸਿਕਲੀ ਦੂਜੇ ਧੜੇ ਦਾ, ਉਹ ਕਹਿ ਰਹੇ ਨੇ ਕਿ ਭਾਜਪਾ ਦਾ ਇੱਕ ਹੋਰ ਵਿੰਗ ਤਿਆਰ ਹੋ ਗਿਆ ਜਿਹੜਾ ਸਾਡੀਆਂ ਧਾਰਮਿਕ ਸੰਸਥਾਵਾਂ ਤੇ ਕਾਬਜ਼ ਕਰਨ ਦੇ ਲਈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ, ਉਸ ਦੇ ਵਿੱਚ ਦੁਫਾੜ ਪਾਉਣ ਦੇ ਲਈ ਇਹ ਸਾਰਾ ਕੁਝ ਜਿਹੜਾ ਇਹ ਰਚਿਆ ਗਿਆ।
ਜਿਹੜਾ ਇਹ ਵਿੰਗ ਬਣਿਆ, ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਹੋਈ ਹੈ ਸ਼੍ਰੀ akaltakht sahib ਤੋਂ, ਇਹਨੇ ਕਦੋਂ ਕਿਸੇ ਨਾਲ ਸਮਝੌਤਾ ਕਰ ਲਿਆ ਜਾਂ ਜਦੋਂ ਕਿਸੇ ਕੋਲ ਚਲਿਆ ਗਿਆ?
ਹੂੰ
ਜਿਨ੍ਹਾਂ ਨੇ ਤੀਹ ਸਾਲ ਪੱਚੀ ਸਾਲ ਸਮਝੌਤਾ ਰੱਖਿਆ ਭਾਜਪਾ ਨਾਲ ਔਰ ਪੰਥ ਔਰ ਪੰਜਾਬ ਦੇ ਸਾਰੇ ਮਸਲੇ ਵਿਸਾਰ ਤੇ ਉਹ ਸਾਡੇ ਤੇ ਇਲਜ਼ਾਮ ਲਾਉਣ, ਇਹ ਤਾਂ ਹਾਸੋਹੀਣੀ ਗੱਲ ਆ।
ਹੂੰ ਹੂੰ
ਇਹ ਤਾਂ ਪੰਥ ਸਮਝਦਾ ਨਾ ਸਾਰੀ ਚੀਜ਼, ਉਹ ਕੀ ਦੱਸਣਗੇ?
ਹੂੰ ਹੂੰ
ਜਿਹਦੇ ਤੇ ਮਰਜ਼ੀ ਕਹੀ ਜਾਣ, ਉਹਨਾਂ ਦੇ ਕਹਿਣ ਨਾਲ ਕੁਝ ਨਹੀਂ ਹੋਣਾ। ਪੰਥ ਇਸ ਗੱਲ ਨੂੰ ਮੰਨੇ, ਉਹ ਡਰੇ ਹੋਏ ਨੇ ਅਸਲ 'ਚ।
ਹੂੰ।
ਸੋ ਇਸ ਕਰਕੇ ਉਹ ਉਹਨਾਂ ਨੂੰ ਇਹ ਗੱਲਾਂ ਕਰਨ ਦੀ ਸ਼ੋਭਾ ਨਹੀਂ ਦਿੰਦੀਆਂ। ਠੀਕ ਹੈ, ਉਹ ਮੁਨਕਰ ਹੋਏ ਨੇ ਪੰਥਕ ਪਲੇਟਫਾਰਮ ਤੋਂ, ਉਹਦਾ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪਊਗਾ।
ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸਿਆਸੀ ਧਿਰਾਂ ਨੇ, ਪਰ ਸੜਕ ਦੀ ਰਾਜਨੀਤੀ ਕਰਦੀ ਹੋਈ ਕੋਈ ਵੀ ਧਿਰ ਨਜ਼ਰ ਨਹੀਂ ਆਉਂਦੀ। ਪੁਨਰ ਸੁਰਜੀਤੀ ਤੋਂ ਬਾਅਦ ਅਜਿਹਾ ਕੀਤਾ ਜਾਊਗਾ?
ਹੁਣ ਸ਼ੁਰੂ ਦੇਖੋ, ਹੁਣ ਤਾਂ ਕਰਾਂਗੇ ਜੀ, ਆਹ ਖੜੇ ਆ ਸਾਰੀ ਟੀਮ ਅਯਾਲੀ ਸਾਹਿਬ ਦੇ ਹਲਕੇ 'ਚ ਇੰਨੀ ਜ਼ਮੀਨ ਐਕਵਾਇਰ ਹੋਈ ਆ, ਲੜ ਹੀ ਰਹੇ ਆ, ਉੱਥੇ ਵੀ ਕਿਤੇ ਲੜ ਨਹੀਂ ਰਹੇ ਅਸੀਂ। ਹੁਣ ਅਸੀਂ ਉਹਨੂੰ ਵੱਡੇ ਰੂਪ 'ਚ ਲੜਾਂਗੇ, ਇੱਕ ਪਾਰਟੀ ਦੇ ਪਲੇਟਫਾਰਮ ਤੇ ਲੜਾਂਗੇ।
ਧੰਨਵਾਦ।
ਆਓ ਜੀ ਆਓ।
ਬਿਲਕੁਲ, ਅੱਜ ਗਿਆਨੀ ਹਰਪ੍ਰੀਤ ਸਿੰਘ ਹਣਾ ਨੂੰ ਪ੍ਰਧਾਨ ਚੁਣ ਲਿਆ ਗਿਆ ਹੈ ਤੇ ਬੀਬੀ ਹਣਾ ਨੂੰ ਜਿਹੜਾ ਸਿੱਖ ਪੰਥਕ ਕੌਂਸਲ ਦਾ ਜਿਹੜਾ ਚੇਅਰਮੈਨ ਉਹ ਵੀ ਚੁਣ ਲਿਆ ਗਿਆ। ਉਹਦੇ ਪ੍ਰਤੀ ਵੱਖ-ਵੱਖ ਲੀਡਰਾਂ ਦੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਗੱਲਬਾਤ ਹੋਈ ਹੈ, ਉਹਨਾਂ ਨੇ ਜਵਾਬ ਦਿੱਤੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਸੜਕ ਦੀ ਰਾਜਨੀਤੀ ਦੇ ਉੱਤੇ ਵੀ ਉਹਨਾਂ ਨੇ ਕਿਹਾ ਕਿ ਜਿਹੜਾ ਕੰਮ ਆ ਉਹ ਕੀਤਾ ਜਾਊਗਾ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜਿਹੜਾ ਦਾਅਵਾ ਜ਼ਰੂਰ ਪੇਸ਼ ਕਰਾਂਗੇ, ਚੋਣ ਨਿਸ਼ਾਨ ਦੇ ਉੱਤੇ ਦੀ ਗੱਲ ਹੋਵੇ ਜਾਂ ਦਫ਼ਤਰ ਦੀ ਗੱਲ ਹੋਵੇ, ਜਾਂ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਆਪਦੀ ਸਪੀਚ ਦੇ ਵਿੱਚ ਵੀ ਇਹ ਗੱਲ ਕੀਤੀ ਕਿ ਜਿਹੜੇ ਤਿੰਨ ਪਿੱਲਰਾਂ ਦੇ ਉੱਤੇ ਇਹ ਚੁੱਲ੍ਹਾ ਖੜਾ ਹੋਇਆ, ਜਿਹੜਾ ਬਾਦਲ ਧੜੇ ਦਾ ਚੁੱਲ੍ਹਾ, ਜਿਹੜਾ ਭਗੌੜਾ ਦਲ ਕਹਿ ਕੇ ਉਹ ਸੰਬੋਧਨ ਹੋਏ ਨੇ ਬਾਦਲ ਧੜੇ ਨੂੰ, ਤੇ ਉਹਨਾਂ ਨੇ ਕਿਹਾ ਕਿ ਜਿਹੜੇ ਤਿੰਨ ਪਿੱਲਰਾਂ ਦੇ ਉੱਤੇ ਉਹ ਚੁੱਲ੍ਹਾ ਖੜਾ ਹੋਇਆ, ਉਹ ਤਿੰਨ ਪਿੱਲਰ ਇੱਕ ਸ਼੍ਰੋਮਣੀ ਕਮੇਟੀ, ਇੱਕ ਦਫ਼ਤਰ ਤੇ ਇੱਕ ਨਿਸ਼ਾਨ ਹੈ, ਸਿੰਬਲ ਹੈ। ਤੇ ਉਹਨਾਂ ਨੂੰ ਕਿਹਾ ਕਿ ਅਸੀਂ ਇਹਦਾ ਵੀ ਦਾਅਵਾ ਪੇਸ਼ ਕਰਾਂਗੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਿੰਨੇ ਪਿੱਲਰ ਵੀ ਆਪਦੇ ਆਪਦੇ ਹੱਥ ਦੇ ਵਿੱਚ ਅਸੀਂ ਲੈ ਲਵਾਂਗੇ। ਤੇ ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਇੱਕ ਨਵੀਂ ਸ਼ੁਰੂਆਤ ਹੋਈ ਹੈ ਤੇ ਲੋਕਾਂ ਦੀਆਂ ਉਮੀਦਾਂ ਦੇ ਉੱਤੇ, ਲੋਕਾਂ ਦੀਆਂ ਆਸਾਂ ਦੇ ਉੱਤੇ ਕਿਹੜੀ ਧਿਰ ਕਿਸ ਤਰੀਕੇ ਦੇ ਨਾਲ ਖਰੀ ਉਤਰਦੀ ਹੈ ਜਾਂ ਨਹੀਂ ਉਤਰਦੀ, ਇਹ ਆਉਣ ਵਾਲੇ ਸਮਾਂ ਦੇ ਵਿੱਚ ਦੇਖਿਆ ਜਾਊਗਾ। ਸਾਰੀਆਂ ਗੱਲਾਂ ਸਮੇਂ ਦੇ ਗਰਭ ਦੇ ਵਿੱਚ ਨੇ, ਪਰ ਅੱਜ ਇੱਕ ਨਵੀਂ ਸ਼ੁਰੂਆਤ ਜਾਂ ਵੱਡੇ ਸਮਰਥਨ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਹਣਾ ਨੇ ਇੱਥੋਂ ਇੱਕ ਨਵੀਂ ਪਲਾਂਘ ਪੱਟੀ ਹੈ, ਨਵੀਂ ਸ਼ੁਰੂਆਤ ਕੀਤੀ ਹੈ। ਤੁਹਾਡੇ ਕੀ ਵਿਚਾਰ ਨੇ? ਤੁਹਾਨੂੰ ਕੀ ਲੱਗਦਾ ਕਿ ਅਕਾਲੀ ਦਲ ਕਿਸ ਤਰੀਕੇ ਦੇ ਨਾਲ ਚੱਲੇਗਾ, ਕਾਮਯਾਬ ਹੋਵੇਗਾ, ਨਹੀਂ ਹੋਵੇਗਾ, ਕਿਸ ਤਰੀਕੇ ਦੀ ਜਿਹੜੀ ਸਾਰੀ ਪ੍ਰਕਿਰਿਆ ਰਹੇਗੀ? ਤੁਸੀਂ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ।